ਲੋ ਜੀ, ਘਰ ਦੇ ਗਏ ਪਹੁੰਚ।
ਹਾਂ ਬਈ, ਹਾਂ ਸਾਡੇ ਪ੍ਰਿੰਸ ਆ ਗਿਆ। ਦੇਖੋ ਬਾਈ, ਇੱਕ ਗੱਡੀ ਦੇ ਵਿੱਚ ਦੇਖੋ ਅਸੀਂ ਕਿੰਨੇ ਬੰਦੇ ਲਿਆਏ। ਟੋਕ ਹੈ ਹੈ ਬਾਈ, ਗਿਣੋ ਗਿਣੋ।
ਦੋ ਤਿੰਨ ਚਾਰ। ਅੱਛਾ, ਮੈਂ ਤਾਂ ਗਿਣਤੀ ਨਾ ਕਰੋ ਜੇ ਮਾਇਆ ਨਾ ਆਇਆ, ਮੈਂ ਤਾਂ
ਮੇਰੇ ਫਲ
ਹਾਂ ਬਾਈ, ਥੋੜਾ ਕੁ ਹੋਇਆ, ਕੋਈ ਨਹੀਂ।
ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਾਨੀ ਸਤਿ ਸ਼੍ਰੀ ਅਕਾਲ। ਦੀਦੀ ਜਸਮੀਨ ਦੀਦੀ
ਹਾਂ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਆ, ਦੇਖ ਲਓ ਜਿਵੇਂ ਵਿਛੜੇ ਹੋਏ ਮਿਲਦੇ ਹੁੰਦੇ ਆ। ਲੈ
ਹੋਰ ਵਿਛੜੇ ਪਈ ਆ ਬਾਈ, ਅਸੀਂ ਵਿਛੜੇ ਪਈ ਆ।
ਨਹੀਂ ਨਹੀਂ, ਅਸੀਂ ਤਾਂ ਭਾਈ ਇਹ ਤਾਂ ਹੀ ਨਹੀਂ ਲੈ ਕੇ ਸਾਨੂੰ
ਨਜ਼ਾਰੇ
ਮੈਂ ਕਿਹਾ ਵੀ ਤੈ ਤਾਂ ਬਾਈ ਤੈ ਆਉਣਾ ਨਹੀਂ,
ਭਾਈ ਮਾਂ ਕੇ ਮਾਂ ਕੇ ਤੇ ਸ਼ੇਰ ਨਾ
ਹੈਲੋ ਬੂਆ,
ਭਾਈ ਦੇਖੋ।
ਕੀ ਹਾਲ ਚਾਲ ਹੈ ਜੀ?
ਨੂੰ ਆਉਣਾ ਨਹੀਂ।
ਵਧੀਆ।
ਚਲੋ ਪਹੁੰਚ ਗਏ ਫਾਈਨਲੀ। ਹੈਲੋ, ਦੇਖ ਲੈ ਮੇਰੀ ਮਾਮੀ ਹੋਣੀ ਮੈਨੂੰ ਬੁਲਾਉਂਦੀ,
ਹਾਂ, ਬੁਲਾਊਗੀ, ਹਜੇ ਉਲਝੀ ਵੀ ਹੈ।
ਰੋ ਕੇ ਗਈ ਤਾਂ ਹੀ ਰੱਬ ਨੇ ਭੇਜੀ ਛੇਤੀ ਛੇਤੀ।
ਦੇਖ ਲੈ।
ਹਾਂ, ਰੋਂਦੀ ਤੀ ਦੇਖਾ ਰੱਬ ਨੇ ਕਿਹਾ
ਔਰ ਐ ਨਾ ਕਰ।
ਧੱਕਾ ਮਾਰਨ ਲੱਗਿਆ ਵਾ।
ਰੋਣਾ ਬੜਾ ਕਿਹੜਾ ਛੇਤੀ ਲੱਗੂਗਾ ਕਰਮਾਂ ਨਾਲ।
ਹਾਂ, ਸਹੀ ਗੱਲ। ਹੋਰ ਜਸਮੀਨ?
ਠੀਕ ਆ,
ਠੀਕ ਹੈ, ਚਾਹੀਦਾ।
ਹਾਂ ਨਹੀਂ ਮਾਮੀ ਕਹਿ ਕੇ ਗਈ ਤੀ ਵੀ ਮਾਮੇ ਨੂੰ ਲੈ ਕੇ ਆਉਣਾ, ਮਾਮੀ ਲੈ ਕੇ ਆਈ ਆ।
ਹਾਂ,
ਆਤਾ ਹੈ
ਹਾਂ
ਮਾਮੀ ਰੁੱਸ ਗਈ ਸੀ ਉਧਰ ਮੇਰੇ ਨਾਲ, ਜਦ ਮੁੰਡੇ ਨੂੰ ਨਹੀਂ ਲੈ ਕੇ ਆਉਂਦੀ।
ਗੱਡੀਆਂ ਨੂੰ ਬਣਾ ਕੇ
ਮੁੰਡਾ ਲੈ ਕੇ ਆਂਦਾ ਅੱਜ, ਮੈਂ ਬਹੁਤ ਆ ਉਲਟੀ ਆਈ ਕਰਦਾ, ਚੱਕਰ ਤੇ ਚੱਕਰ।
ਅੱਛਾ ਮਾਮਾ ਹੈ,
ਮਾਮੇ ਦਾ ਦੇ ਹੋ ਗਿਆ ਦਿਲ।
ਮਾਮੇ ਨੇ ਫਿਰ ਸਫ਼ਰ ਨਹੀਂ ਨਾ ਕਰਿਆ ਇੱਥੇ ਤੱਕ, ਤਾਂ ਹੀ ਮਾਮੇ ਨੂੰ ਕਿ ਤੁਸੀਂ ਲੈ ਕੇ ਆਇਆ ਕਰੋ। ਫੁੱਫੜ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਐਨ ਵਧੀਆ ਜੀ, ਵਧੀਆ, ਗੁੱਡ।
ਅੱਛਾ, ਤੁਹਾਨੂੰ ਫੇਰ ਯਾਦ ਆ ਗਈ ਸਾਡੀ।
ਯਾਦ ਬਸ ਐ ਸੋਚ ਲਓ ਵੀ ਫੇਰ ਅਸੀਂ ਤਾਂ ਨਾ ਜਿਹੜੇ ਛੇ ਦਿਨ ਰਹੇ ਤੇ ਵੀ ਐ ਲੱਗਿਆ ਇੱਕ ਵਾਰੀ ਅਸੀਂ ਇੱਧਰ ਦੇ ਹੀ ਆ,
ਰੱਬ ਖਿੱਚ ਲਿਆਇਆ।
ਰਾਈਟ, ਮੈਨੂੰ ਵੀਡੀਓ ਤੇ ਕਮੈਂਟ ਆਏ ਹੋ ਆਈ ਗਏ ਵੀ ਤੁਸੀਂ ਬੁਲਾਣੇ ਤੇ ਸਾਰੇ ਜਾਂ ਵੀ ਤੁਸੀਂ ਭੇਜੇ ਕਾਤੇ ਆ, ਵੀ ਮਾਮੀ ਇੰਨਾ ਪਿਆਰ ਕਰਦੀ ਤੁਹਾਨੂੰ।
ਫੇਰ ਸਬੱਬ ਬਣ ਗਿਆ, ਫੇਰ ਆ ਗਏ। ਨਹੀਂ ਚਾਚੀ ਦੇਖੋ ਪਿਆਰ ਕਰਦੀ, ਜੇ ਉਹਦਾ
ਦਸ ਪੰਦਰਾਂ ਕਿਲੋਮੀਟਰ
ਹੂੰ
ਪਿਆਰ ਤਾਂ ਸਾਨੂੰ ਫੇਰ ਖਿੱਚ ਲਿਆਏ, ਉਹਦਾ ਪਿਆਰ ਹੀ ਖਿੱਚ ਲਿਆਇਆ ਸਾਨੂੰ, ਗੱਲ ਤਾਂ ਇਹ ਤੀ ਹੈ ਕਿ ਨਹੀਂ?
ਹੂੰ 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 ਇਹ ਗੱਲ ਤੇ ਹਾਂ ਠੀਕ ਆ।
ਤੇ ਜਸਮੀਨ
ਮਿਲੋ।
ਹੈਲੋ ਮਾਮੂ, ਕੀ ਹਾਲ ਚਾਲ?
ਕਹਿੰਦੀ ਮੈਂ ਵੀਰ।
ਮੈਂ ਕਹਿੰਦੀ
ਇੱਧਰ ਮਾਮੀ ਖੜੀ ਵਿਚਾਰੀ ਹੁੱਕੇ ਕੇ
ਸਮਝ ਲੈ।
ਕਾਹਤੇ
ਸਤਿ ਸ੍ਰੀ ਅਕਾਲ, ਤੇਰੇ ਪੈਰੀ ਪੈਨੇ ਆ।
ਸਤਿ ਸ੍ਰੀ ਅਕਾਲ ਭਾਈ ਸਾਹਿਬ, ਜੁਦਾ ਰਹਿ ਭਾਈ, ਲੰਬੀਆਂ ਉਮਰਾਂ ਹੋਵੇ ਹੈ।
ਇਹ ਵਿਚਾਰਾ ਮਾਮੇ ਦਾ ਹਾਲ।
ਮੈਂ ਕਿਹਾ ਮੈਂ ਕਿਹਾ ਮਾਮੀ ਤਾਂ ਕਹਿੰਦੀ ਮੈਂ ਪੰਜਾਬ ਆਉਣਾ ਹੀ ਨਹੀਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਸੀਂ ਕਿਹਾ ਬਈ ਪੰਜਾਬ ਤੇ ਕੱਲਾ ਕੱਲਾ ਤੈਨੂੰ ਮਿਲਣ ਆ ਜਾਂਦਾ।
ਹਾਂ
ਵਧੀਆ ਕਰਿਆ, ਵਧੀਆ ਕਰਿਆ।
ਹੋਰ ਦੇ ਮਾਮੀ ਖਬਰ ਠੀਕ ਆ?
ਹੋਰ ਕੀ, ਠੀਕ ਹੈ, ਠੀਕ ਹੈ। ਹੋਰ ਤੂੰ ਬਹੁਤ ਦਿਨ ਮੇਲੇ ਹੀ ਪਤਾ ਨੀ, ਪਹਿਲਾਂ ਲੋਕਡਾਊਨ ਹੋ ਗਿਆ, ਫਿਰ ਪਿਛਲੇ ਮੇਲੇ ਨੂੰ ਨਹੀਂ ਆਇਆ, ਕਹਿੰਦੇ ਕੰਮ ਆ ਬਾਈ।
ਮੈਂ ਕੰਮ ਮੈਂ ਮੈਂ ਝੂਠ
ਹੂੰ
ਹੋਰ ਜੀ ਚਾਚੀ, ਸਤਿ ਸ੍ਰੀ ਅਕਾਲ ਜੀ।
ਨਹੀਂ ਬੋਲਦਾ, ਮੈਂ
ਸਤਿ ਸ੍ਰੀ ਅਕਾਲ।
ਚਾਚੀ ਨੂੰ ਵੀ ਮਿਲ ਲਈਏ, ਭੁੱਲੇ ਗਏ ਤੇ ਗੱਲਾਂ ਗੱਲਾਂ 'ਚ ਹੈਂ,
ਝੂਠ
ਨਾ ਨਾ,
ਪੂਰਾ ਆ ਕੇ ਤਾਂ ਕੁਛ ਯਾਦ ਹੀ ਨਹੀਂ ਰਿਹਾ ਹੈਂ,
ਰੋਟੀਆਂ ਚਾਚੀ ਕੋ।
ਕੋਈ ਨਾ, ਕੋਈ ਨਾ, ਫਿਰ ਕੀ ਹੋਇਆ?
ਭੁੱਲ ਗਏ ਤੇ ਹਨਾ।
ਉਹ ਨਹੀਂ, ਗੱਡੀ ਖੁੱਲੀ ਛੱਡੀ ਹੋਈ ਆ, ਗੱਡੀ ਵੀ ਖੁੱਲੀ ਛੱਡੀ ਵੀ ਆ।
ਨਹੀਂ। ਬਿੰਦਰ ਛੇਤੀ ਆਇਆ, ਬਿੰਦਰ ਛੇਤੀ ਆਇਆ। ਹੁਣ ਇੰਨੇ ਰਿਸ਼ਤੇਦਾਰਾਂ ਕਿ ਬਿੰਦਰ ਨੂੰ ਭੁੱਲ ਗਏ।
ਬਸ ਨਹੀਂ ਬਿੰਦਰ ਨੂੰ ਨਹੀਂ, ਮੇਰੇ ਆਦਤ ਆ ਨਾ ਵੀ ਮੈਂ ਜਾਣਾ, ਉਹ ਗੱਲੇ ਇਹੋ ਜੀ ਹੋ ਗਈ
ਐਦਾਂ ਨੂੰ ਹਾਂ
ਹਾਏ ਹਾਏ,
ਫੇਰ ਬਸ ਮਨ ਚੋਂ ਹੀ ਨਿਕਲ ਗਿਆ ਤਾਂ।
ਹਾਂ
ਚਲੋ,
ਨਹੀਂ, ਆ ਤਾਕੀਆਂ ਛੇ ਛੱਡ ਕੇ ਆਏ ਤਾਂ ਖੁੱਲੀਆਂ ਵੀ
ਸਾਰੀਆਂ
ਦੇਖ ਲਓ ਬਾਈ, ਇਹ ਹੁੰਦਾ ਏ
ਸ਼ੇਰ ਸ਼ੂਰ ਵੜ ਜਾਵੇ ਵੀ।
ਮੈਂ ਆਪ ਉਹੀ ਕਹਿੰਦੀ ਆ ਗੱਡੀਆਂ।
ਉਹ ਭਾਈ ਸਾਨੂੰ ਹੁਣ ਗੱਡੀ ਦੀ
ਯਾਰ, ਇਹ ਹੁੰਦਾ ਰਾਣੀ ਸੁੰਦਰਾ ਦੀਆਂ ਤਾਕੀਆਂ ਖੁੱਲੀਆਂ ਹੀ ਪਈਆਂ।
ਉਹ ਹੁਣ ਸਾਨੂੰ ਗੱਡੀ ਦੀ ਪਰਵਾਹ ਨਹੀਂ ਹੈਗੀ, ਸਾਨੂੰ ਆਇਆ ਵੀ ਰਿਸ਼ਤੇਦਾਰਾਂ ਨੂੰ ਕਦ ਮਿਲ ਲਈ।
ਗੱਡੀ ਵੀ ਭੁੱਲ ਗਏ, ਦੇਖਿਆ ਵੇ, ਗੱਡੀ ਵੀ ਭੁੱਲ ਗਏ।
ਗੱਡੀ ਵੀ ਭੁੱਲ ਗਏ ਬਾਈ।
ਲੈ ਵਹੀ ਪਛਾਣ ਲਓ, ਮਾਮੀ ਆਹੀ ਆ।
ਮੈਂ ਕਰਕੇ ਆਨਾ, ਮੈਂ ਲਾ ਕੇ ਆਨਾ, ਲਾ ਕੇ।
ਮਰਿੰਦਰ ਡੈਡੀ, ਪਛਾਣ ਲਓ, ਮਾਮੀ ਆਹੀ ਆ।
ਹਾਂ
ਆਈ ਆ ਮਾਮੀ।
ਰਾਤ ਨੂੰ ਕਿਤੇ ਹੋਰ ਤਾਂ ਨਹੀਂ ਵੜ ਕੇ ਕਿਸੇ ਦੇ ਘਰ।
ਇਹ ਹਾਂ ਮਨੀ, ਤੇਰਾ ਪਿੰਡ ਇਹੀ ਆ?
ਹਾਂ, ਇਹੀ ਆ ਬਾਈ।
ਮਾਮਾ ਦਾ ਪਛਾਣ ਲਿਆ ਸੀ ਵੀ ਮਾਮਾ ਦਾ ਬਾਈ ਉਹੀ ਆ।
ਹੂੰ।
ਮਾਮੀ ਨਹੀਂ ਉਹ, ਮਾਮੀ ਵੀ ਉਹੀ ਆ।
ਨਹੀਂ ਮਾ ਉਹ ਮਾਮੀ ਵੀ ਉਹੀ ਆ,
ਮਾਮੀ ਮਾਮਾ ਥੋੜੀ, ਮਾਮੀ ਨਵੀਂ ਲੈ ਕੇ ਆਉਣੀ ਆ ਮਾਮੀ।
ਉਹ ਨਹੀਂ, ਮੇਰੇ ਮਾਮੇ ਨੂੰ ਮਾਮੇ ਦੀ ਜ਼ਿਆਦਾ ਪਛਾਣ ਆ, ਕਿਉਂਕਿ ਮਾਮਾ ਮਾਮੇ ਆਉਂਦਾ ਰਹਿੰਦਾ, ਹਲੇ ਮਾਮੀ ਘੱਟ ਆਉਂਦੀ, ਤਾਂ ਕਰਕੇ ਕਹਿੰਦੇ ਆ।
ਤਾਂ ਪਛਾਣ ਘੱਟ ਆ। ਮਾਮੀ ਤਾਂ ਪੰਜਾਬ ਨੂੰ ਭੁੱਲੇ ਗਈ।
ਹਾਂ ਬਾਈ, ਗੱਲ ਤਾਂ ਠੀਕ ਹੈ।
ਲੈ ਮਾਮੀ, ਤੂੰ ਮੈਨੂੰ ਗਾਲਾਂ ਕੱਢੇਗੀ, ਹੁਣ ਸਾਂਭ ਲਾ ਮੁੰਡੇ ਨੂੰ, ਮੈਂ ਲੈ ਕੇ ਆਈ ਆ, ਛੱਡਣ ਆਈ ਆ ਪਹਾੜਾਂ ਵਿੱਚ।
ਹੂੰ।
ਦੇਖ ਮੈਂ ਮੈਂ ਦੱਸਦਾ ਮੰਮੀ, ਮੈਂ ਨਾ ਜਦ ਹੁਣ ਮੇਲੇ ਨੂੰ ਆਏ ਤੇ ਮੈਂ ਹਾਲੇ ਬੁੱਧਵਾਰ ਔਰ ਵੀਰਵਾਰ ਨੂੰ ਸੋਚਦਾ ਤਾ ਵੀ ਮੈਂ ਕਿਹਾ ਚੱਲ ਮੈਂ ਦੋ ਦਿਨ ਜਾਂ ਤਿੰਨ ਦਿਨ ਵਾਸਤੇ ਜਾ ਕੇ ਆਉਂਗਾ, ਪਰ ਜਦ ਨਾ ਕੁੱਤੀ ਮਰੀ ਸਾਡੀ, ਮੇਰਾ
ਆਹੋ, ਕਹਿੰਦੇ ਆ ਜਾਣਾ ਵਿੱਚ ਨੂੰ।
ਹਾਂ,
ਇੰਨਾ ਦੁਖੀ ਹੋਇਆ ਮਾਮੇ ਮਨ।
ਸਾਡੇ ਵੀ ਮਰ ਗਈ।
ਸਾਡੀ
ਸਾਡੇ ਵੀ ਉਸੇ ਦਿਨੇ ਮਾਮੇ, ਉਹ ਤੇ
ਅਫਸੋਸ ਕਰ ਲਾਇਆ
ਚੱਲ ਮਾਮੇ, ਤੇਰੀ ਕੁੱਤੀ ਨੂੰ ਕਿਆ ਹੋਇਆ ਤਾ ਯਾਰ?
ਅਗਲੇ ਦਿਨ।
ਕੋੜੀ ਕੁੱਤੀ ਹੈ
ਉਹਨੇ ਦੰਦ ਖਾ ਲਏ, ਉਹਨੇ ਦੰਦ ਖਾ ਲਏ,
ਉਹ ਅੰਦਰ ਜਾਣਾ ਨਹੀਂ।
ਗਾਂ ਹੋ ਸਾਡੀ ਤਾਂ ਕੁਝ ਵੀ ਨਹੀਂ ਹੋਇਆ, ਚੰਗੀ ਭਲੀ ਬਿਮਾਰ
ਦੰਦ ਖਾ ਲਏ ਨਾ ਉਹਨੇ। ਹਾਂ
ਕਹਾਂ ਕੀ ਛੋਟੀ ਸੀ
ਹੋਈ ਆ, ਮੈਂ ਟੀਕੇ ਲਵਾਏ ਆ, ਸਵੇਰੇ ਉੱਠਿਆ ਤਾਂ ਵਿਚਾਰੀ ਮਰੀ ਹੋਈ।
ਹਾਂ, ਅੱਛਾ।
ਇੰਨਾ ਰੋਇਆ ਮਨਿੰਦਰ ਤਾਂ, ਇੰਨਾ ਰੋਇਆ ਰੇ ਹੋ ਕੇ ਲੈ ਲੈ।
ਮਾਮੀ ਮਾਮੀ ਪਤਾ ਕਿਆ ਹੈ, ਅਸੀਂ ਇਹ ਚੀਜ਼ਾਂ ਨੂੰ ਤਾਂ ਪਾਲ ਲੈਂਦੇ ਆ,
ਆ ਗਏ ਸੀ ਵਾਪਸ ਬਈ ਸਾਰੇ।
ਹਾਂ
ਪਰ ਜਦੋਂ ਸਾਡਾ ਪਿਆਰ ਪੈ ਜਾਂਦਾ ਨਾ, ਫਿਰ ਇਹ ਸਾਡਾ ਇੱਕ ਪਰਿਵਾਰ ਬਣ ਜਾਂਦਾ ਹੈਨਾ।
ਹਾਂ
ਹੂੰ, ਗੱਲ ਹੈ ਹੈ।
ਵੀ ਮੈਨੂੰ ਵੀ ਸੱਚੀ ਗੱਲ ਦੱਸਾਂ, ਇੰਨਾ ਕੁ ਬੁਖਾਰ ਚੜਿਆ, ਮੈਂ ਦੋ ਦਿਨ ਰੋਟੀ ਓ ਨਹੀਂ ਖਾਧੀ, ਦੋ ਦਿਨ।
ਹਾਂ
ਕਾਹਦੇ ਤੇ ਚੰਗੀ ਨਹੀਂ ਤੇ ਲੱਗਦੀ ਵੀ ਮੈਂ ਹੁਣ ਕਿਆ ਕਰਾਂ।
ਹੂੰ
ਪਰ ਹੁਣ ਇੱਕ ਅਸੀਂ ਛੋਟੀ ਜਿਹੀ ਲਿਆਂਦੀ ਆ, ਮਾੜਾ ਜਿਹਾ ਹੁਣ ਮਨ ਖੜਿਆ ਹੋਇਆ ਵੀ ਹਾਂ ਚੱਲ ਵੀ ਸਾਡੇ ਕੋਲ ਹੈਗਾ ਕੋਈ ਖਿਲਾਉਣਾ, ਤਾਂ ਜਾ
ਹੂੰ।
ਚਲੋ ਕੋਈ ਗੱਲ।
ਕੇ ਇਹ ਹਜੇ ਵੀ ਰੋ ਪੈਂਦਾ ਉਹਨੂੰ ਵੀਡੀਓ ਨੂੰ ਦੇਖ ਕੇ।
ਹਾਂ,
ਆਹੋ, ਉਹਦੇ ਰੋਂਦਾ ਥਾ, ਉਸਦੇ ਦੇ ਰੋਂਦਾ ਥਾ।
ਚਲੋ ਮੇਲਾ ਦੱਸੋ ਕਿੱਦਾਂ ਹੈ,
ਬਹੁਤ ਵਧੀਆ ਮੇਲਾ ਬਾਈ।
ਤੁਸੀਂ ਜਾਏ ਉੱਪਰ?
ਨਾ ਗਏ ਨਹੀਂ ਫਿਰ।
ਕੱਲ ਨੂੰ ਫਿਰ ਫਿਰ ਤੁਹਾਡੇ ਨਾਲ ਜਾਣਾ ਕੱਲ ਨੂੰ, ਫਿਰ ਸਾਨੂੰ ਡਰ ਲੱਗਦਾ ਤਾਂ।
ਜਸਮੀਨ ਦਾ ਕਹਿੰਦੀ ਮੈਂ ਜਾਣਾ ਹੈ। ਅੱਛਾ ਵੀ ਤੁਸੀਂ, ਅੱਛਾ ਹੁਣ ਅੱਜ ਤੂੰ ਕਹਿੰਦੀ ਸ਼ਾਮ ਨੂੰ ਜਾਣਾ, ਗਈ ਨਹੀਂ।
ਹਾਂ ਹਾਂ, ਬੇ ਅਸੀਂ ਕਿ ਫਿਰ ਮਾਮੂ ਨਾਲ ਚੱਲੂਗੇ।
ਚਲ ਕੋਈ ਨਹੀਂ, ਆਹੋ ਮਾਮੂ ਨਾਲ ਤਾਂ ਹੁਣ ਸਪੈਸ਼ਲ ਜਾਣਾ ਵੀ ਪੈਣਾ ਹੈ।
ਇਕੱਠੇ ਹੀ ਚੱਲੋ।
ਆਹੋ
ਕੱਲ ਮੇਲਾ।
ਮੇਲਾ
ਮਾਮੇ ਨਹੀਂ,
ਉਹਦੀ ਜੇਬ ਹੌਲੀ ਨਹੀਂ ਕਰਨੀ।
ਹਾਂ ਮੇਲਾ ਹੈ।
ਅ, ਮੈਂ ਉਹੀ ਮੈਂ ਉਹੀ ਕਹਿਣ ਲੱਗੀ, ਮਾਮੇ ਨੇ ਚੀਜ਼ਾਂ ਨਹੀਂ ਦਵਾਉਣੀਆਂ।
ਨਹੀਂ ਕੋਈ, ਤੂੰ ਮੇਰੀ ਗੱਲ ਸੁਣ ਲੈ, ਤੂੰ ਪਰਵਾਹ ਨਾ ਕਰ ਚੀਜ਼ਾਂ ਦੀ, ਮਾਮਾ ਬੜੇ ਨਾਲ ਆ।
ਹਾਂ,
ਆ ਦੇਖੋ।
ਇੱਕ ਮਾਮਾ ਦਾ ਤਾਂ ਦੂਏ ਸਾਨੂੰ ਇਹ।
ਜੇ ਤੈਂ ਖਲਾਉਣਾ ਮੰਗਣਾ, ਮੈਂ ਵੀ ਮੰਗੀ ਜਾਣਾ ਵੀ ਮਾਮੇ ਮੈਨੂੰ ਲੈ ਕੇ ਦੇ ਦੇ ਯਾਰ, ਕਿ ਨਹੀਂ?
ਆ ਜਾਓ,
ਚਲੋ
ਚੱਲ ਕਰ ਲੋ।
ਲੈ ਆਓ,
ਆ ਜਾ ਬਿੰਦਰ ਨੇ ਗੱਡੀ ਚੜਾਣੀ ਹੋਣੀ।
ਨਾ, ਇਹ ਤਾਂ ਸਾਡਾ ਮਾਮਾ ਦਬਦਾ ਨਹੀਂ, ਜੋ ਮਰਜ਼ੀ ਹੱਥ ਲਾ ਦੋ।
ਆ ਨਹੀਂ ਕੌਣ ਮੈਂ ਮਾਮਾ ਕਹੇ ਮਾਮਾ
ਆ ਜਾਓ ਉੱਪਰ।
ਦੋਹੇ ਮਾਮੇ ਨਹੀਂ ਦਬਦੇ ਸਾਡੇ।
ਨਹੀਂ, ਮੈਂ ਦੱਬ ਜਾਣਾ, ਮੈਂ ਦੱਬ ਜਾਣਾ, ਮੈਨੂੰ ਪੰਪ ਨਾ ਦੋ।
ਨਾ ਬਾਈ, ਮੇਰੇ ਵਾਰੀ ਨੂੰ ਨਹੀਂ ਦਬਦਾ, ਹੋਰ ਦੀ ਵਾਰੀ ਨੂੰ ਮੈਨੂੰ ਪਤਾ ਨਹੀਂ।
ਹੋਰ ਕਿਵੇਂ ਚੱਲਦੀ ਹੈ ਸੇਵਾ? ਵਧੀਆ ਚੱਲਦੀ ਆ।
ਵਧੀਆ ਚੱਲਦੀ ਆ। ਕੱਲ ਨੂੰ ਬਸ ਆਪਾਂ ਨਿਸ਼ਾਨ ਸਾਹਿਬ ਚੜਾ ਕੇ ਉੱਪਰ ਮੱਥਾ ਟੇਕ ਕੇ ਆਣਾ।
ਅੱਛਾ ਚਲੋ ਜੀ, ਹੁਣ
ਹਾਂ
ਉਹ ਕਹਿ ਦੋ ਉਹਨਾਂ ਨੂੰ, ਕਹਿ
ਚੱਲਦੇ ਅੰਦਰ ਨੂੰ, ਆ ਜਾਓ ਹੁਣ ਮਿਲ ਲਿਆ
ਹਾਂ,
ਦੋ।
ਰਿਸ਼ਤੇਦਾਰਾਂ ਨੂੰ।
ਪਹਿਲਾਂ ਗੱਡੀ ਚੜਾ ਕੇ ਉਹ ਸਮਾਨ ਕਢਾ ਲਓ।
ਗੱਡੀ ਚੜਾਉਣੀ ਆ।
ਗੱਡੀ ਮੇਰੇ ਪਰ ਮੇਰੇ ਪਰ ਚੜਾਉਣ ਨੂੰ ਫਿਰਦੇ ਆ ਮਾਮੇ, ਚੜਾਉਣ ਨੂੰ ਫਿਰਦੀ ਆ ਮਨੀ
ਮਾਮੇ ਦੇਖ ਲੈ, ਮੇਰੇ ਮਾਮੇ ਪਰ ਨੂੰ ਗੱਡੀ ਚੜਾਉਣ ਨੂੰ ਫਿਰਦੀ ਮਾਮੀ।
ਮਾਮਾ ਜੀ, ਪਹਿਲਾਂ ਸਮਾਨ ਕਢਾ ਲਿਓ ਗੱਡੀ ਉੱਪਰ ਨੂੰ ਉਹ ਕਰਾ ਲਿਓ।
ਗੱਡੀ ਇੱਧਰ ਨੂੰ ਆਉਣ ਦੇ।
ਉਹ ਤਾਂ ਹੀ ਕਹਿੰਦੇ ਵੀ ਗੱਡੀ ਉੱਪਰੇ ਕਰ ਲੋ।
ਉਹ ਬਿੰਦਰ ਬਾਈ, ਉਹ ਲਿਆ ਗੱਡੀ,
ਪ੍ਰਾਹੁਣਾ ਮੰਨਦਾ ਨੀ ਅੰਦਰ ਆਉਣਾ, ਹੁਣ ਦੇਖੋ ਕਿਵੇਂ ਲੈ ਕੇ ਆਉਂਦਾ।
ਉਹ ਲਿਆ
ਕਿ ਸਾਲੀਆਂ ਨੇ ਨਹੀਂ ਆਉਣਾ ਕਿਤੇ ਡੀਕਦਾ ਹੋਵੇ।
ਬਲੇ।
ਬਸ।
ਹਾਂ। <laughs>
ਆਈ ਸੋਨਿਹਾਲ।
ਸਤਿ ਸ੍ਰੀ ਅਕਾਲ।
ਉਹ ਪਿੱਤਲ ਬਾਈ ਤੇਰੀ ਤਾਂ ਲੱਸੀ ਹੋ ਗਈ, ਸਾਲੀਆਂ ਆਈਆਂ ਹੀ ਨਹੀਂ, ਸਾਲੀਆਂ ਆਈਆਂ ਹੀ ਨਹੀਂ। ਸੋ ਨਿਹਾਲ
ਸ੍ਰੀ ਅਕਾਲ।
ਨਹੀਂ, ਇਹ ਸੱਚੀ ਗੱਲ ਆ,
ਓਏ ਇੱਕ ਸਾਈਡ ਹੋ ਜਾ
ਇਹ ਸੱਚੀ ਓ ਗੱਲ ਆ, ਫੁੱਫੜ ਦੀਆਂ ਸਾਲੀਆਂ ਹੀ ਨਹੀਂ ਆਈਆਂ।
ਵੀਰ, ਇੱਕ ਸਾਈਡ ਹੋ ਜਾ ਇੱਕ।
ਓਏ ਸਾਲੀਆਂ ਨੂੰ ਠੀਕ ਦਾ ਹੀ ਤਾਂ ਨੀ ਵੀਰ ਜੀ ਚੜਾਉਂਦਾ ਸੀ ਜੱਦਾ ਗੱਡੀ।
ਇਹ ਹਾਂ, ਉਹ ਕਹਿੰਦਾ ਰੀਬਨ ਕਟਾਉਂਗੀਆਂ, ਦੱਸ ਆਉਂਦੀਆਂ ਹੀ ਨਹੀਂ।
ਸਾਲੀਆਂ ਕਹਿੰਦੇ ਜੀਜਾ ਤੀਏ ਕੇ ਦਿਨ ਤੋਂ ਬਾਅਦ ਆ ਜਾਂਦਾ, ਕਿੰਨੇ ਗਰੀਬ ਕਢਾਈਏ।
ਮਿੰਦਰ ਤੇ
ਅੱਛਾ।
ਬਿੰਦਰ ਵੀਰੇ ਰੋਕ ਲੈ, ਅਸੀਂ ਤੇਲ ਚੋ ਦੂੰਗੇ, ਤੂੰ ਘਬਰਾ ਨਾ, ਸਾਲੀਆਂ ਨੇ ਨਹੀਂ ਆਉਣਾ।
ਖੜ ਜਾ ਖੜ ਜਾ, ਮੈਂ ਬਾਈ ਤੇਰੀਆਂ ਸਾਲੀਆਂ ਨੂੰ ਬੁਲਾਉਣਾ ਆ। ਬਾਈ ਬੁਲਾ ਦੋ, ਮਨੀ ਬੁਲਾ ਦੇ, ਆ ਬੁਲਾ ਦੇ, ਇਹ ਬੁਲਾ ਦੇ ਆਪਣੀਆਂ ਭੈਣਾਂ ਨੂੰ, ਤਾਂ ਉਤਰਦਾ ਜੀਜੇ ਦੇ ਗੱਡੀ ਚੋਂ।
ਚੋਲੋ ਬਾਈ ਤੇਲ ਚੋਲੋ।
ਇਹ ਸਾਰੀਆਂ ਨਿਕਲਿਆ ਬਾਹਰ।
ਹਾਂ ਸਾਲੀਓ।
ਸਾਲੀਓ ਤੇਰੀਆਂ ਥੋੜੀਆਂ, ਤੇਰੀਆਂ ਥੋੜੀਆਂ,
ਇਹ ਬਾਈ ਪੰਜਾਬੀ ਹੈ, ਇਹ ਭਾਸ਼ਾ
ਉਹ ਸਾਲੀਓ ਬਾਹਰ ਨਿਕਲਿਆ।
ਆਏ ਹਾਏ, ਮਨੀ ਤੇ ਗਾਲਾਂ ਕੱਢ ਕੱਢ ਮਾਰਦੀ ਆ ਬਾਹਰ।
ਉਹਦਾ ਰੋਵੇ ਮਾਰਦੇ ਆ।
ਆ ਜਾ ਬਿੱਲਾ।
ਮੈਂ ਜੇ ਬੇਬੇ ਫਟਣਾ।
ਹਾਂ ਵੀਰ ਲਿਆ ਮੈਨੂੰ ਫੜਾ ਦੇ ਤੇਰਾ ਕੈਮਰਾ।
ਚਲੋ ਕੱਢੋ ਸਮਾਨ।
ਆਹ ਲਾਇਆ ਬਾਈ ਪਿੱਛਾ ਲਾਈਟ ਬਾਲਣੀ ਸੀ ਹਨਾ।
ਉਹ ਹੈਗੀ ਹੈ ਜਾਸਮੀਨ
ਹੂੰ,
ਆ
ਵਾਲੀ ਪਈ।
ਆ ਲੈ,
ਜਾਸਮੀਨ ਵਾਲੀ ਹੈਗੀ ਆ ਬੈਟਰੀ।
ਚਲੋ ਚਲੋ। ਬੱਲੇ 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 ਬੱਲੇ।
ਲਓ ਜੀ, ਸਾਲੀਆਂ ਵਾਸਤੇ ਜੀਜਾ ਲਿਆ ਸ਼ਾਪਿੰਗ
ਆਲਾ ਦੀਦੀ।
ਆਏ ਹਾਏ, thank you ਸਵਈਆਂ।
ਕਰਕੇ, ਹੁਣ ਕੱਢੂਗਾ ਹੌਲੀ।
ਸ਼ਾਪਿੰਗ ਦੇਖ ਲਓ, ਸ਼ਿਮਲਾ ਮਿਰਚ,
ਆ ਫੜੋ ਬਲੌਗ, ਫੜੋ ਫੜੋ ਫੜੋ।
ਜਿਹੜੀਆਂ ਮਿੱਠੀਆਂ ਨੇ ਨਹੀਂ, ਜਿਹੜੀਆਂ ਮਿੱਠੀਆਂ ਸਾਲੀਆਂ ਉਹਨਾਂ ਨੂੰ ਮਿਰਚਾਂ ਖਾਣੀਆਂ।
ਸ਼ਿਮਲਾ ਮਿਰਚ।
ਇਹ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਣਾ ਜੀ ਕਿੰਨਾ ਔਖਾ ਮਿਲਿਆ ਸਾਨੂੰ ਸਮਾਨ।
ਹੂੰ
ਹੂੰ ਆ ਵੀ ਦੇਖ ਲਓ ਜੀ, ਇਹ ਜ਼ਰੂਰੀ ਹੁੰਦਾ ਜੀ, ਇਹਦੇ ਬਿਨਾਂ ਨਹੀਂ ਕੋਈ ਹੈ ਸਫ਼ਰ ਰਾਤ ਦਾ।
ਹੂੰ, ਅੱਛਾ।
ਜੀਜੇ ਦਿਖਾ ਨਾ, ਸਾਲੀਆਂ ਨੇ ਪਤਾ ਨਹੀਂ ਇੱਧਰ ਨੂੰ ਭਾਰੀ ਪੈ ਜਾਣਾ।
ਨਾ ਨਾ ਨਾ, ਹੁਣ ਕੱਲੀ ਕੱਲੀ ਚੀਜ਼ ਦੇਖ ਲਿਓ, ਇਹ ਮੇਰੇ ਵੱਸ ਦਾ ਨਹੀਂ ਕੁਝ ਵੀ, ਨਾ ਮੈਨੂੰ ਪਤਾ ਇਹਨਾਂ ਬਾਰੇ।
ਹੂੰ,
ਇਹ ਦੇਖੋ ਤੁਸੀਂ, ਇਹ ਦੇਖੋ ਹੈ ਨਾ ਕੁਝ ਵਾਟਰਮੈਲਨ ਕਹਿੰਦੇ ਇਹਨੂੰ,
ਹਾਂ, ਵਾਟਰਮੈਲਨ। ਹਾਂ, ਤਰਬੂਜ।
ਹਾਂ, ਇਹ ਅੰਗਰੇਜ਼ੀ ਵਿੱਚ ਤਰਬੂਜ,
ਅਸੀਂ ਤਾਂ ਹੋਰੇ ਕੁਝ ਕਹਿ ਕੇ ਲਿਆਏ ਇਹਨੂੰ।
ਪੰਜਾਬੀ ਚ ਤਰਬੂਜ।
ਪੰਜਾਬੀ ਦੀ ਗੱਲ ਕਰਦਾ।
ਤੁਸੀਂ ਬਦਾਣਾ ਕਹਿ ਕੇ ਲੈ ਕੇ ਆਏ ਆ?
ਹਾਂ ਅਸੀਂ ਹਦਵਾਣਾ।
ਅੱਛਾ, ਹਦਵਾਣਾ, ਸੌਰੀ, ਹਦਵਾਣਾ,
ਲੈ ਬਈ
ਹਦਵਾਣਾ
ਹਦਵਾਣਾ, ਹਾਂ, ਸ਼ੁੱਧ ਪੰਜਾਬੀ ਜਿਹਨੂੰ ਕਹਿ ਦਿੰਦੇ ਆ।
ਲੈ ਬਈ,
ਮਨਿੰਦਰ ਕੋਲ ਫੋਨ ਫੜਿਓ ਮੇਰਾ,
ਕੇਲੇ, ਉਹ ਕੇਲੇ ਫਲੀਆਂ ਤਾਂ ਰਹੇ ਗਈਆਂ, ਕੇਲੇ ਫਲੀਆਂ ਚੱਕੋ ਆ ਵੀ।
ਚੱਲ ਮਨਿੰਦਰ ਰੱਖਿਆ ਪੁੱਤ, ਇੱਧਰ ਜਾ। ਓਹੋ, ਮੈਂ ਕਿਆ ਹੋਇਆ?
ਔਰੇ ਫੜਾ ਵੀਰ ਜੀ ਮੇਰੇ ਕੋਲ।
ਇਹਨਾਂ ਨੂੰ ਕਹਿੰਦੇ ਆ ਕੱਕਾ ਕੇਲੇ।
ਹੂੰ,
ਇਹ ਆਹ ਸਮਾਨ ਵੀ ਹੈ ਭਾਈ ਕੁਛ
ਹਾਂ, ਦੁੱਧ ਵਗੈਰਾ ਠੀਕ ਹੈ।
ਲੈ ਬਈ ਇੱਕੋ ਸਾਲੀ, ਅੱਛਾ ਦੋ ਸਾਲੀਆਂ ਆ ਗਈਆਂ।
ਤੇ
ਆ ਗਈ ਆ ਰੀਬਨ ਕਟਾਉਣ ਨੂੰ।
ਹਾਏ ਜੀਜੇ ਤੇਰੀ ਅਸੀਂ ਮਦਦ ਕਰਾਉਣ ਨੂੰ ਆਈਆਂ।
ਹੈਂ ਦੇਖਿਓ ਕਿਤੇ ਕੁਛ ਹੋਰ ਇਹ ਨਾ ਬਣਵਾ ਦਿਓ ਮੇਰੇ ਗੱਲ।
ਔਰ ਕਹਿ ਰਹੀ ਹੈ ਸਤਿ ਸ੍ਰੀ ਅਕਾਲ। ਤੁਹਾਡਾ ਜੀਜਾ ਤਾਂ ਤੁਹਾਡਾ
ਸਤਿ ਸ੍ਰੀ ਅਕਾਲ ਪੁੱਤਾ, ਫੜੀ ਆ ਕੇ
ਲੈ ਬਈ ਸਤਿ ਸ੍ਰੀ ਅਕਾਲ ਜੀ।
ਜੀਜਾ ਤੁਹਾਡਾ ਜੀਜਾ ਕਹਿੰਦਾ ਮੈਂ ਜਦ ਤੱਕ ਨਹੀਂ ਆਉਣਾ ਜਦ ਤੱਕ ਮੇਰੀਆਂ ਸਾਲੀਆਂ ਨਹੀਂ ਆਉਂਦੀਆਂ।
ਇਹ ਇਹ ਵੀ ਕਿੱਟ ਕੱਢਣੀ ਹੋਣੀ,
ਸਾਰੇ। ਇਹ ਆ ਫੜ ਮੈਨੇ ਡਿੰਪਲ ਪੁੱਤ, ਮਾੜਾ ਜਿਹਾ ਕਰ ਲਿਆ
ਇਹਦਾ ਕਿਆ ਕਰੀਏ ਹੁਣ?
ਇਹ ਸਲੋਤਰਾ ਵਿੱਚ ਰੱਖੋ ਗੱਡੀ ਦੇ।
ਨਾ ਦਿਖਾ
ਨਹੀਂ ਇਹਦੇ ਕਰਕੇ ਹੀ ਜੇ ਬੰਦੇ ਸਾਰੇ ਸਹੀ ਖੜੇ ਆ।
ਆ ਸਹੀ
ਸਾਲੀਆਂ ਨੂੰ, ਨਾ ਵੀਰ ਨਾ ਦਿਖਾ।
ਅੱਛਾ ਮਨੀ ਬੂਆ,
ਸਾਲੀਆਂ ਨੂੰ ਬੁਲਾ ਕੇ ਲੈ ਕੇ ਆਈ ਆ।
ਹੁਣ ਕਿਆ ਕਰਨਾ ਫਿਰ?
ਹਾਂ, ਉਹਨਾਂ ਨੇ ਅੰਦਰ ਵੜ ਜਾਣਾ ਜਿਨ੍ਹਾਂ ਕਰਕੇ ਤੁਸੀਂ ਕਹਿੰਦੇ ਆ ਵੀ ਸਹੀ ਕਰ ਖੜੀਆਂ ਉਰੇ।
ਇਹ ਲੁਕੋ ਦਵਾਂ ਮੈਂ ਫਿਰ?
ਲੁਕੋ ਦੇ, ਲੁਕੋ ਦੇ ਯਾਰ, ਲੁਕੋ ਦੇ, ਕਦੇ ਸਾਲੀਆਂ ਦੇਖ ਕੇ ਭੱਜ ਨਾ ਜਾਣ
ਹਾਂ
ਹਾਂ ਨਾ
ਪੁੱਤ ਮੈਂ ਫੜਿਓ ਆਹ ਮੜੇ ਪੁੱਤ
ਵੀ ਕਦੇ ਜੀਜਾ ਕੱਟਣਾ ਦੇਵੇ ਫਿਰ।
ਨਾ ਬਸ ਬਾਕੀ ਸਮਾਨ ਓਕੇ
ਹਾਂ, ਡਨ।
ਖੜ ਖੜ, ਮੈਂ ਕੱਢਣਾ।
ਕਰ ਦਈਏ ਪਟਾਰੀ ਬੰਦ।
ਡਿੰਪਲ ਫੜੀ।
ਹੂੰ।
ਨਾ ਨਾ ਨਾ, ਰੁਕ ਪਰਸ ਰਹਿ ਗਿਆ।
ਕੱਢ ਲਓ ਕੱਢ ਲਓ, ਹੋਰ ਕਿਆ ਪਰਸ ਰਹਿ ਗਏ ਇਹਨਾਂ ਦੇ ਦੋ, ਇਹ ਚੱਕ ਲੈ ਸਮਾਨ ਫੜ ਲਓ।
ਖੜ ਜਾਓ, ਅਭੀ ਸਮਾਨ ਕੱਢਣ ਦੇ।
ਹੋਰ ਦੇਖ ਲਓ ਕਿਆ ਜੀ ਆ ਕਿਆ ਪਿਆ।
ਇਹ ਸਾਲੀਓ ਤੁਹਾਡੇ ਵਾਸਤੇ ਮਿਰਚਾਂ ਲੈ ਕੇ ਆਇਆ ਜੀਜਾ, ਕਹਿੰਦਾ ਜੇ ਜ਼ਿਆਦਾ ਮਿੱਠੀਆਂ ਹੋ ਜਾਣ ਮਿਰਚਾਂ ਖਿਲਾ ਦੇਣੀਆਂ।
ਇਹ ਨਹੀਂ ਆਹ ਸਮਾਨ ਵੀ ਕੱਢ ਲਓ ਹੁਣ।
ਜਾ ਚਰਨਜੀਤ,
ਹਾਂਜੀ,
ਅਸੀਂ ਸਾਲੀਆਂ ਵਾਸਤੇ ਚਿਪਸ ਲਿਆਏ।
ਆਏ ਹਾਏ ਖਾ।
ਹੈਂ ਦੱਸ।
ਵਿੱਚੇ ਮਿਰਚਾਂ ਵੀ।
ਹੈਂ
ਇਹ ਇਹ ਪਤਾ ਕਿਹਦੇ ਵਾਸਤੇ ਆ?
ਹਾਂ,
ਹਾਂ
ਸਾਰੀਆਂ ਸੂੜੀਆਂ ਦਾ ਬਹਾਨਾ ਹੈ, ਇਹ ਨਿਆਣਿਆਂ ਵਾਸਤੇ ਲੈ ਕੇ ਆਏ।
ਹਾਂ। ਇਹ ਹੈ ਬਾਈ ਨਿਆਣਿਆਂ ਵਾਸਤੇ ਤਾਂ ਇਹ ਹੈ।
ਇਹ ਤਾਂ ਬਹਾਨਾ ਹੈ।
ਦੇਖ
ਅੰਗੂਰ।
ਇਹ ਮੈਂ ਲੈ ਕੇ ਆਇਆ ਲੜ ਕੇ ਆਪਣੇ ਵਾਸਤੇ।
ਅੱਛੇ ਆ, ਅੱਛਾ ਆਪਣੇ ਵਾਸਤੇ।
ਨਹੀਂ ਆਇਆ ਤਾਂ ਚੱਲ ਮੈਂ ਸਭ ਨੂੰ ਦਊਂਗਾ।
ਬਾਅਦ ਚ ਕਰ।
ਹਾਂ ਹਾਂ, ਚਲ ਥੋੜੇ ਥੋੜੇ ਵੰਡ ਦਿਓ।
ਮਾਮੂ ਆ ਸਾਂਭ ਲਈ ਯਾਰ, ਮੈਂ ਤੇਰੇ ਤੇ ਬਾਅਦ ਚ ਲਵਾਉਂਗਾ।
ਓਹੋ, ਇਹ ਮਾਮੂ ਦੇ ਮਤਲਬ ਦੀ ਚੀਜ਼ ਆ ਭਲਾ ਯਾਰ।
ਲੈ
ਹੈਂ ਦੱਸ।
ਲਓ ਜੀ, ਇਹ ਮਤਲਬ ਹੀ ਨਹੀਂ।
ਤੈਂ ਤਾਂ ਜਮਾਂ ਹੀ ਬਸ ਯਾਰ
ਉਹੀ ਗੱਲ ਨਹੀਂ
ਪੱਟੀ ਮੇਸ ਵਾਲੀ ਗੱਲ।
ਪੱਟੀ ਮੇਸ ਕਰਤੀ
ਫੁੱਫੜ ਜੀ ਕਾ, ਉਹੀ ਗੱਲ ਕਰਤੀ ਬਸ, ਹੁਣ ਮੈਂ ਕੁਝ ਕਹਿ ਹੀ ਨਹੀਂ ਸਕਦਾ।
ਬਸ। ਬਸ ਹੁਣ ਕਹਿ ਨਹੀਂ ਸਕਦੇ ਕੁਛ।
ਸਤਿ ਸ਼੍ਰੀ ਅਕਾਲ।
ਹਾਂ
ਇਹ ਮੇਰੇ ਕੰਮ ਦਾ ਸਮਾਨ ਤਾਂ ਬਾਈ ਮੈਂ ਫੜ ਲਿਆ।
ਬੁਲਾ ਦੇ ਪੁੱਤ। ਸਤਿ ਸ਼੍ਰੀ ਅਕਾਲ।
ਹਾਂ, ਚੱਪਲਾਂ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਛੋਟੀ ਜਿਹੀ ਗੁੜੀਆ ਲਾਗੀ ਬੁਲਾਣ
ਠੀਕ ਆ। ਹਾਂ ਚਲੋ ਜੀ, ਹੁਣ ਆਪਾਂ ਤੁਹਾਨੂੰ
ਚਲੋ ਜੀ ਫਿਰ ਠੀਕ ਆ,
ਤੇ ਡਰਨਾ ਜ਼ਿਆਦਾ
ਮਨੀ ਦਾ ਪਿੰਡ ਔਰ ਮਨੀ ਦਾ ਘਰ
ਮਿਲਦੇ ਆ ਕਿਸੇ ਅਗਲੀ ਵੀਡੀਓ ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ।
ਚਾਚੀ
ਖੜ ਜਾਓ,
ਚਾਚੀ ਦਾ ਦੇਖੋ ਸਾਲੀ ਹੈ।
ਕਹਿੰਦੀ ਆਂਦੇ ਤਾਂ ਹੈ ਨਹੀਂ, ਮੈਂ ਪਾਣੀ ਸੀ।
ਪਹਿਲਾਂ ਇੱਕ ਮੇਰੀ ਗੱਲ ਦਾ ਜਵਾਬ ਤਾਂ ਦੇ ਦਿਓ।
ਹਾਂ
ਸਾਨੂੰ ਤਾਂ ਹੀ ਤੁਸੀਂ ਛੋਟੇ ਹੁੰਦੇ ਨਾ ਡਰਾਉਂਦੇ ਹੁੰਦੇ ਤੇ ਵੀ ਸੌਂ ਜੋ ਛੇਤੀ ਅੰਦਰ ਵੜ ਜੋ ਜਾਂ ਅਸੀਂ ਲੰਗਰ ਚੋਂ
ਹਾਂ
ਬਾਗ ਆ ਜਾਊਗਾ।
ਬਾਹਰ ਆ ਜੂ, ਆਇਆ ਨੂੰ ਨਹੀਂ ਲੈ ਕੇ ਜਾਊਗਾ ਹੈ ਕਦ
ਨਾ ਨਾ, ਇਹਨਾਂ ਨੂੰ ਮਿਲ ਜਾਂਦਾ।
ਇਹਨਾਂ ਨੂੰ ਪਤਾ ਲੱਗ ਗਿਆ ਹੁਣੇ
ਬੱਲਬ ਲਾਇਆ ਹੋਇਆ ਇਹਨਾਂ ਵਾਸਤੇ ਤੇ ਬਾਹਰ।
ਨਹੀਂ ਫਿਰ ਬੱਲਬ।
ਚਾਨਣਾ।
ਅੱਛਾ, ਜੇ ਬੱਲਬ ਬਾਗ ਦੇਖ ਲਵੇ ਫਿਰ ਆਉਂਦਾ ਨਹੀਂ।
ਹਾਂ, ਨਹੀਂ ਨਹੀਂ ਬਾਹਰ ਚਾਨਣੇ ਚ।
ਨਹੀਂ ਬਾਈ, ਇੱਕ ਕਰੋ, ਦੇਖੋ ਸਾਲੀ ਚਾਚੀ ਰਿਸਪੈਕਟ ਨਾਲ ਲੈ ਕੇ ਆਈ ਨਾ, ਪਹਿਲਾਂ ਨਾ ਪਾਣੀ ਲਓ, ਪਾਣੀ ਪਾਣੀ ਉਰੇ ਦਾ ਬਹੁਤ ਵਧੀਆ।
ਹਾਏ ਹਾਏ ਮਾਮੀ, ਅਸੀਂ ਵੀਡੀਓ ਬਾਅਦ ਚ ਬਣਾਵਾਂਗੇ ਜੀ ਹੁਣ।
ਅਸੀਂ ਦਰ ਤੇਰੇ ਆਈਆਂ ਨੀ, ਸੁਣ ਲੈ ਮੇਰੀ ਮਾਮੀ ਜੀ।
ਓਹੋ ਬਾਈ, ਉਰੇ ਦਾ ਪਾਣੀ।
ਤੇਰੇ ਸਦਕੇ ਤੂੰ ਪਲਾ ਮੈਂ ਪਾਣੀ ਨੀ।
ਅਸੀਂ ਪੀ ਲਈਏ ਪਾਣੀ ਨੀ।
ਵਾਹ, ਹਰ ਮਜ਼ਾਕ ਸਮਝਦੇ ਨਹੀਂ ਹੈਗੇ ਇਹ।
ਨਹੀਂ ਮੈਂ ਨਹੀਂ, ਬੂਆ ਸੀਰੀਅਸ ਹੋ ਗਈ ਸੱਚੀਓ, ਬੂਆ ਸੀਰੀਅਸ।
ਹਾਂ,
ਨਾ ਨਾ, ਸੀਰੀਅਸ ਨਹੀਂ ਹੁੰਦੀ।
ਨਾ ਨਾ, ਇਹ ਤਾਂ
ਇਹ ਕੌਣ ਆ?
ਸੰਗਤ ਚੱਲੀ ਉੱਪਰ ਨੂੰ ਮੱਥਾ ਟੇਕਣ।
ਹੁਣ ਤੁਸੀਂ ਘੇਰ ਕੇ ਪੁੱਛਣਾ ਕੌਣ ਆ?
ਚੱਲੇ ਮੇਲੇ ਵਾਲੇ।
ਇਹ ਸੜਕ ਆ, ਇੱਥੇ ਕੋਈ ਨਹੀਂ ਪੁੱਛ ਸਕਦਾ ਕਿਸੇ ਨੂੰ ਕੌਣ ਕਿੱਥੇ ਤੇ।
ਇੱਧਰ ਨੂੰ ਕਰੋ ਚਾਨਣਾ ਮਾੜਾ ਜਾ,
ਨਹੀਂ, ਇਹ ਵੀ ਕਿੱਧਰ ਨੂੰ ਜਾਣਗੇ?
ਇਹ ਜਿੱਧਰ ਦਾ ਤੁਸੀਂ ਆਏ ਉੱਧਰ ਨੂੰ ਜਾ ਕੇ ਜੋੜ ਜੀ ਨੂੰ।
ਇਹ ਉੱਪਰ ਦੀ ਚੜਨਗੇ।
ਅੱਛਾ, ਪਹਿਲਾਂ ਜੋਹਰ ਜੀ ਮੱਥਾ ਟੇਕਣ ਜਾਣਗੇ ਹੁਣ।
ਹਾਂ
ਨਹੀਂ ਜੀ, ਇਹ ਰਾਤ ਨੂੰ ਚੌਂਕੀਆਂ ਭਰਦੇ, ਇਹਨਾਂ ਨੇ ਰਾਤ ਲਾਉਣੀ ਉੱਪਰ।
ਹਾਂ, ਮਨੀ ਬਿੰਦਰ ਨੂੰ ਵੀ ਬੁਲਾ
ਅੱਛਾ, ਰਾਤ ਨੂੰ ਚੌਂਕੀ ਲਾਉਣੀ ਹੈ ਭਾਈ, ਠੀਕ। ਚਲੋ
ਹਾਂ
ਤੇ ਉਹ ਚਾਚੇ ਚਾਟ ਚਾਟ ਉਰੇ।
ਸੇਵਾ ਵੀ ਕਰਮ ਵਾਲਿਆਂ ਨੂੰ ਮਿਲਦੀ ਆ, ਸਾਡੇ ਵਰਗੇ ਇੱਥੇ ਉਹ ਫਿਰਦੇ ਆ ਬਿਨਾਂ ਕਰਮ ਵਾਲੇ।
ਹਾਂ, ਨਹੀਂ ਹੁਣ ਮੈਨੂੰ ਮੈਨੂੰ ਹੁਣ ਆਏ ਫੀਲ ਆ ਰਿਹਾ ਬਣਾਉਣ ਵਾਲੇ ਦਾ ਤੇ ਇਹਨੂੰ ਬੁਣਨ ਵਾਲੇ ਦਾ, ਵਿਚਾਰਿਆਂ ਦੀ ਮਿਹਨਤ ਕਿੱਥੇ ਗਈ, ਉਹਦਾ ਪਿੱਛੇ ਗੁੜ ਗਿਆ।
ਇੱਧਰ ਨੂੰ ਆ ਜਾ, ਚਾਹ ਪੀਣੀ ਆ। ਜਰਾ ਉਹਦੇ ਕਰਕੇ ਆ, ਦਵਾਈ ਦੇ ਕੇ ਰੋਟੀ ਖਾ ਲਾ।
ਬਾਈ ਮਿਹਨਤ ਤਾਂ ਸੋਹਣੀ ਲੱਗੀ ਹੋਈ ਆ।
ਹੈ ਮਜ਼ਬੂਤ ਹੁਣ ਮੈਨੂੰ ਇਹ ਲੱਗ।
ਚਲੋ
ਬਿੰਦਰ ਨੂੰ, ਮਨੀ ਬਿੰਦਰ ਕਿੱਥੇ ਗਿਆ ਚਾਹ ਪੀਣੇ ਨੂੰ?
ਉਹ ਚਾਚੇ ਕੋਲੋਂ ਖੜੇ।
ਅੱਛਾ ਅੱਛਾ।
ਚਲੋ ਕੋਈ ਨਹੀਂ, ਚਲੋ ਮਾਮਾ ਜੀ ਫਿਰ ਖਾਈਏ।
ਚਲੋ ਹੁਣ ਆਪਾਂ ਪੀਨੇ ਚਾਹ ਪਾਣੀ।
ਆ ਮਾਮੀ ਨੂੰ ਉਹਦੇ ਨੂੰ ਕੁਰਸੀ ਕਰ ਲਾ ਪੁੱਤ।
ਓਕੇ।
ਤੇ ਮਨੀ ਨੂੰ ਕਿੰਨੀ ਛੇਤੀ ਭੁੱਖ ਲੱਗੀ ਹੋਈ ਆ ਜੀ, ਤੇ ਇਹ ਲੱਗੀ ਚਾਹ
ਨਹੀਂ, ਪੀ ਲੋ ਚਾਹ ਬਸ।
ਉਰੀ ਆ ਜਾ ਹੁਣ,
ਪੀਣ।
ਆ ਗਿਆ ਆ ਗਈ
ਤੂੰ ਕਿੱਥੇ ਚੱਲੀ?
ਅਸੀਂ
ਮੈਂ ਸਾਡੇ ਗਲਾਸ ਵੀ ਨਹੀਂ ਚੱਕਿਆ।
ਆ ਗਈ ਆ ਗਈ।
ਅਸੀਂ ਫੇਰ ਦੇਖਦੇ ਆ ਜੀ ਹੁਣ।
ਹੂੰ।